ਜਸਟਿਸ, ਯਾਨੀ ਕਿ ਕਿਸੇ ਨੂੰ ਅਗਰ ਫੈਸਲਾ ਕਿਸੇ ਕੇਸ ਦਾ ਜਾਂ ਇਨਸਾਫ 'ਚ ਅਗਰ ਲੇਟ ਹੋ ਜਾਏ, ਤਖੀਰ ਕਰ ਦਿੱਤੀ ਜਾਵੇ, ਦੇਰ ਕਰ ਦਿੱਤੀ ਜਾਏ, ਤੇ ਉਹਨੂੰ ਕਿਹਾ ਜਾਂਦਾ ਜੀ ਕਿ ਇਹ ਨਾ ਇਨਸਾਫੀ ਦੇ ਬਰਾਬਰ ਹੈ। ਇਹ ਆਪਣਾ ਅਖਾਣ ਦੀ ਹੱਦ ਤੱਕ ਮਾਮਲਾ ਤੇ ਠੀਕ ਹੈ, ਪਰ ਹਮੇਸ਼ਾ ਜਿਹੜਾ ਮੁਜਰਮ ਹੁੰਦਾ ਉਹ ਜਸਟਿਸ ਨੂੰ ਡਿਲੇ ਕਰਨ ਦੀ ਕੋਸ਼ਿਸ਼ ਕਰਵਾਉਂਦਾ ਤਾਂ ਕਿ ਉਹਦੇ ਗਲ ਦੇ ਜਿਹੜਾ ਫੰਦਾ ਪੈਣਾ ਉਹ ਲੇਟ ਤੋਂ ਲੇਟ ਹੋ ਜਾਏ। ਇਹੀ ਤੇ ਜਿਹੜੇ ਜ- ਅਦਾਲਤਾਂ ਨੇ, ਜੱਜ ਜਿਹੜੇ ਨੇ, ਉਹ ਹਮੇਸ਼ਾ ਇਸ ਚੀਜ਼ ਨੂੰ ਅਲਾਉ ਵੀ ਕਰਦੀਆਂ ਨੇ on the name of fair trial। ਉਹ ਕਹਿੰਦੇ ਨੇ ਜੀ ਕਿ ਫੇਅਰ ਟ੍ਰਾਇਲ ਦੇ ਨਾਂ ਦੇ ਉੱਤੇ ਕੋਈ ਥੋੜੀ ਬਹੁਤੀ ਤਾਂ ਲੇਟ ਵੀ ਹੋ ਜਾਏ ਤੇ ਕੋਈ ਗੱਲ ਨਹੀਂ ਜੀ, ਫੇਅਰ ਟ੍ਰਾਇਲ ਮਿਲਣਾ ਚਾਹੀਦਾ, ਕਿ ਜਲਦੀ ਨਾ ਹੋ ਜਾਏ, ਕਿਉਂਕਿ ਉਹ ਜਲਦਬਾਜ਼ੀ ਨੂੰ ਵੀ ਕਹਿੰਦੇ ਨੇ ਕਿ ਇਹ ਵੀ ਇਨਸਾਫ ਨਹੀਂ, ਉਹਦੀ ਉਹਦੀ ਵੀ ਅਖਾਣ ਹੈਗੀ। ਤੋ ਇਸ ਇਹੀ ਜਿਹੜੀ ਹੁਣ ਵਰਤ ਰਿਹਾ ਅ, ਸਰਦਾਰ Gurpatwant Singh Pannun ਦੇ ਕੇਸ ਵਿੱਚ ਹਿੰਦੁਸਤਾਨ ਜਿਹੜਾ ਉਹ ਤੁੰਨ ਕੇ ਜਿਹੜਾ ਆਪਣਾ ਉਹ ਡਿਲੇ ਕਰਨ ਦੀ ਕੋਸ਼ਿਸ਼ ਕਰਵਾ ਰਿਹਾ। ਅ, ਮੈਂ ਤੁਹਾਨੂੰ ਦੱਸਾਂਗਾ ਪੂਰਾ, ਜੱਜ ਨੇ ਕੱਲ ਇੱਕ ਫੈਸਲਾ ਦਿੱਤਾ ਰਾਤੀ, ਉਹ ਤੁਹਾਡੇ ਸਾਹਮਣੇ ਰੱਖਾਂਗੇ, ਉਹਦੇ 'ਚ ਕੀ ਹੋਇਆ ਅੱਗੇ ਔਰ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ Nikhil Gupta ਹੈ, ਜ਼ਰਾ ਅੱਗੇ ਚਿਹਰਾ ਤੇ ਫਸਿਆ ਤੇ Nikhil Gupta ਹੈ ਨਾ ਅੱਗੇ, ਤੇ ਉਹਦੇ ਰਾਹੀਂ ਸਾਰਾ ਕੁਝ ਕਰਾਉਣਾ ਹਿੰਦੁਸਤਾਨ ਦੀ ਸਰਕਾਰ ਨੇ। ਮੈਂ ਤੁਹਾਨੂੰ ਪਿੱਛੇ ਵੀ ਕਿਹਾ ਸੀ ਕਿ ਅਗਰ ਤੁਸੀਂ ਦੇਖਣਾ ਕਿ Nikhil Gupta ਦੇ ਪਿੱਛੇ ਕੌਣ ਹੈ, ਤੇ Nikhil Gupta ਦੀ ਜਿਹੜੀ ਕੇਸ ਦੀ ਲੀਗਲ ਫੀਸ ਹੈ, ਜਿਹੜੀ ਉਹਦੀ ਮੁ- ਮੁਕੱਦਮਾ ਲੜ ਰਿਹਾ, ਵਕੀਲ ਹਾਇਰ ਕਰ ਰਿਹਾ ਤੇ ਫਾਇਰ ਕਰ ਰਿਹਾ, ਉਹ ਕੌਣ ਹੈ? ਉਹ ਅਗਰ ਖੁਰਾ ਤੁਹਾਨੂੰ ਅਗਰ ਦਿੱਲੀ ਤੱਕ ਜਾਂਦਾ ਲੱਭੇ ਤੇ ਸਮਝ ਲੈਣਾ ਫਿਰ ਕਿ ਪਿੱਛੇ ਉਹ ਹੈ। ਪਰ ਉਹ ਮੰਨਦੇ ਨਹੀਂ, ਕਿਉਂਕਿ ਇਹ ਸਾਰੇ ਕੰਮ ਜਿਹੜੇ ਕਰਦੇ ਨੇ ਅੰਡਰ ਕਵਰ, ਆਪਣਾ ਛੁਪ ਛੁਪਾ ਕੇ, ਹਵਾਇਆ ਵਵਾਇਆ, ਡਿਜੀਟਲ ਪੇਮੈਂਟਸ ਥਰੂ, ਮੁਖ਼ਤਲਿਫ ਕਿਸਮ ਦੇ ਤਰੀਕੇ ਵਰਤਦੇ ਨੇ। ਅੱਜ ਕੱਲ ਤੁਹਾਨੂੰ ਪਤਾ ਉਹ ਆ ਗਿਆ ਹੈ, ਕੀ ਕਹਿੰਦੇ ਨੇ, ਬਿਟਕੋਇਨ ਆ ਗਏ ਨੇ, ਉਹ ਉਹਦੇ ਵਿੱਚ ਆਪਣਾ ਉਹਦੇ ਵਿੱਚ ਪੇਮੈਂਟਾਂ ਹੁੰਦੀਆਂ। ਤੇ ਉਹ ਚੀਜ਼ਾਂ ਜਿਹੜੀਆਂ ਨਾ ਮ, ਟ੍ਰੇਲਾਂ ਮੁਸ਼ਕਲ ਪਿੱਛੋਂ ਫੜਦੀਆਂ, ਪਰ ਅੰ- ਅੰਦਰ ਖਾਤੇ ਤੁਸੀਂ ਇਹ ਸਮਝ ਰੱਖੋਗੇ ਗੱਲ। ਤੁਹਾਨੂੰ ਮੈਂ Gurpatwant Singh Pannun ਉਹਨਾਂ ਦੇ ਕੇਸ ਵਿੱਚ ਜਿਹੜਾ ਨਵਾਂ ਮੋੜ ਆਇਆ, ਉਹਦੇ ਬਾਰੇ ਤੁਹਾਨੂੰ ਮੈਂ ਪੂਰੀ ਤਰ੍ਹਾਂ ਅ, ਤਫਸੀਲ ਦੇ ਨਾਲ ਜਾਣਕਾਰੀ ਦਿਆਂਗਾ ਤੇ ਉਹ ਜੱਜ ਦਾ ਫੈਸਲਾ ਵੀ ਤੁਹਾਡੇ ਸਾਹਮਣੇ ਸੁਣਾਵਾਂਗਾ। ਉਸ ਜੱਜ ਦਾ ਜਿਹੜਾ ਫੈਸਲਾ ਹੈ, ਉਹਦੀ ਆਖਰੀ ਜਿਹੜੀ ਲਾਈਨ ਹੈ, ਉਹ ਬੜੀ ਹੀ ਬੜੀ ਹੀ ਆਪਣਾ ਕੀ ਕਹਿੰਦੇ ਨੇ ਡੂੰਘਾਈ ਤੋਂ ਦੇਖਣ ਦੀ ਲੋੜ ਹੈਗੀ ਹੈ। ਉਹਦੇ ਵਿੱਚ ਵੀ ਇੱਕ ਅੱਛੀ ਖਬਰ ਹੈਗੀ ਹੈ, ਉਹ ਤੁਹਾਨੂੰ ਤੁਹਾਡੇ ਸਾਡੇ ਸਾਹਮਣੇ ਸਾਰੇ ਰੱਖਾਂਗੇ। ਉਸ ਤੋਂ ਪਹਿਲੇ Sikhs for Justice ਨੇ ਜਿਹੜਾ ਇਹ Dinesh Patnaik ਹੈ, ਕਿਉਂਕਿ ਉਹਨੇ ਉਹ ਮੰਦਭਾਗੇ ਕੰਮ ਕਰਨ ਤੋਂ ਬਾਅਦ ਹਿੰਦੁਸਤਾਨੀ ਸਰਕਾਰ ਨੇ ਆਣਾ ਨਹੀਂ ਔਰ Patnaik ਨੂੰ ਇਸੇ ਵਾਸਤੇ ਲਿਆਂਦਾ ਗਿਆ। ਉਹਨੇ ਆਂਦਿਆਂ ਹੀ ਆਪਣਾ ਉਹ ਦਰਖਾਸਤ ਕਰ ਦਿੱਤੀ ਕਿ ਮੈਨੂੰ ਤੁਸੀਂ ਪ੍ਰੋਟੈਕਸ਼ਨ 'ਚ ਲੈ ਲਓ, ਜਿਹੜੀ ਕਿ Canada ਦੀ ਪੁਲਿਸ ਨੇ ਪ੍ਰੋਟੈਕਸ਼ਨ ਵਿੱਚ ਲੈ ਵੀ ਲਿਆ। ਮੈਂ ਤੁਹਾਨੂੰ ਪੂਰੀ ਤਰ੍ਹਾਂ ਇੱਕ ਕੱਲ ਜਿਹੜੀ ਵੀਡੀਓ ਹੈ ਉਹਦੇ ਵਿੱਚ ਦੱਸ ਚੁੱਕਿਆ ਕਿ Dinesh Patnaik ਨੇ ਕਿਸ ਤਰ੍ਹਾਂ ਪ੍ਰੋਟੈਕਸ਼ਨ ਲਈ ਤੇ ਕਿਸ ਵਾਸਤੇ ਲਈ। ਉਹ ਉਹਦੇ ਹੁਣ ਜਿਹੜਾ ਆਪਣਾ ਮਾਮਲਾ ਅੱਗੇ ਉਹ ਸਾਹਮਣੇ ਆ ਰਿਹਾ ਕਿ ਉਹ Canada ਦੀ ਪੁਲਿਸ ਨੂੰ, Canada ਦੇ ਜਿਹੜੀ ਆਪਣਾ ਉਹਦੀ ਜਿਹੜੀ ਲਾਅ ਹੈ ਉਹਨੂੰ, Canada ਦੀ ਸਰਕਾਰ ਨੂੰ ਜਿਹੜਾ ਉਹ ਜ਼ਲੀਲ ਕਰਨ ਦੀ ਵਾਸਤੇ ਉਹਨੇ ਪ੍ਰੋਟੈਕਸ਼ਨ ਲਈ ਸੀ, ਜਿਹਦੇ ਉੱਤੇ ਉਹ ਨਿਸ਼ਾਨੇ ਜਿਹੜੇ ਉਹ ਮਾਰ ਰਿਹਾ, ਉਹ ਤੁਸੀਂ ਦੇਖਦੇ ਪਏ ਹੋ। ਤੇ Sikhs for Justice ਜਿਹੜਾ ਉਹਦਾ ਪਿੱਛਾ ਕਰ ਰਹੀ ਹੈ, ਮੁਸਲਸਲ ਪਿੱਛਾ ਕਰ ਰਹੀ ਹੈ, ਕਿਉਂਕਿ ਕਿਉਂਕਿ ਉਹ ਲੋਕ ਜਿਹੜੇ ਨੇ, ਉਹ ਸਿੱਖਾਂ ਦੇ ਜਿਹੜੇ Sikh ਐਕਟਿਵਿਸਟ ਨੇ, ਉਹਨਾਂ ਨੂੰ ਮਰਵਾਉਣ ਵਾਸਤੇ ਇੱਥੇ ਆਇਆ। ਪਹਿਲੇ ਵੀ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਤੁਸੀਂ ਦੇਖ ਲਓ ਘਟਨਾ ਹੋਈ, ਉਸ ਤੋਂ ਬਾਅਦ ਹੁਣ ਇੰਦਰਜੀਤ ਗੋਸਲ ਨੂੰ ਧਮਕੀਆਂ ਮਿਲੀਆਂ। ਆਰਸੀ ਆਰਸੀਐਮਪੀ ਨੇ ਖੁਦ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਖਤਰਾ ਹੈ, ਤੁਸੀਂ ਪ੍ਰੋਟੈਕਸ਼ਨ ਵਿੱਚ ਆ ਜਾਓ। ਉਹਨਾਂ ਨੇ ਨਹੀਂ ਇਨਕਾਰ ਕੀਤਾ, ਉਹਨੇ ਕਿਹਾ ਮੈਂ ਮੋਰਚਾ ਨਹੀਂ ਛੱਡਣਾ, ਮੋਰਚਾ ਫਤਹ ਕਰਕੇ ਨਿਕਲਣਾ। ਉਹ ਸ਼ੇਰ ਦਾ ਬੱਚਾ, ਉਹਨੇ ਖੈਰ। ਅੱਛਾ, ਹੁਣ ਕੀ, ਹੁਣ ਜਿਹੜਾ ਜਦੋਂ Canada ਦੀ ਸਰਕਾਰ ਜਿਹੜੀ ਉਹ ਕੁਝ ਨਹੀਂ ਕਰ ਰਹੀ, ਉਹ ਉਹਨਾਂ ਦੀ ਅਕਾਊਂਟੇਬਿਲਿਟੀ ਕਰਨ ਦੀ ਬਜਾਏ ਕੋਆਪਰੇਸ਼ਨ ਦੇ ਪਿੱਛੇ ਪੈ ਗਈ ਹਿੰਦੁਸਤਾਨ ਦੇ ਨਾਲ, ਤੇ ਫਿਰ ਸਰਦਾਰ Gurpatwant Singh Pannun ਹੋਰਾਂ ਨੇ ਇੱਕ, ਕਿਉਂਕਿ ਇਹਨੇ ਆ ਕੇ ਜਿਹੜਾ Patnaik ਹੈ, ਇਹਨੇ ਆ ਕੇ ਉਹ ਕੰਮ ਦੁਬਾਰਾ ਸ਼ੁਰੂ ਕਰ ਦਿੱਤਾ ਜਿਹੜਾ ਕਿ ਪਿਛਲੇ ਦੋ ਢਾਈ ਸਾਲ ਤੋਂ ਮੁੱਕਿਆ ਹੋਇਆ ਸੀ। ਉਹ ਇਹ ਸੀ ਕਿ ਇਹ ਹਿੰਦੁਸਤਾਨੀ ਸਰਕਾਰ ਜਿਹੜੀ ਫੁੱਟ ਸੋਲਜਰ ਕਹਿ ਲੋ ਕਿ ਆਪਣੇ ਆਪਣੇ ਵੱਲ ਬੰਦੇ ਜਿਹੜੇ ਉੱਥੋਂ Canada ਦੇ ਵਿੱਚ ਆਪਣੇ ਵੱਲ ਬੰਦੇ ਕਰਦੇ ਆ, ਉਹਦਾ ਤਰੀਕਾਕਾਰ ਇਹ ਰੱਖਦੇ ਆ ਕਿ Life certificate ਵੰਡਦੇ ਹਰ ਸਾਲ। ਤੇ ਉਹ ਕਿੱਥੇ ਵੰਡਦੇ? ਲੋਕਾਂ ਨੂੰ ਅੰਬੈਸੀ ਵਿੱਚ ਜਾਂ ਆਪਣੇ ਸਫਾਰਤਖਾਨੇ ਵਿੱਚ ਨਹੀਂ ਬੁਲਾਉਂਦੇ, ਉਹ ਗੁਰਦੁਆਰਿਆਂ ਵਿੱਚ ਜਾਂਦੇ। ਉਹ ਐਸੇ ਲੋਕ, ਐਸੇ ਵਿਅਕਤੀ ਜਿਹੜੇ ਕਿ ਹਿੰਦੁਸਤਾਨ ਦੇ ਵਿੱਚ ਕੋਈ ਰਿਟਾਇਰ ਨੇ, ਪੈਨਸ਼ਨ ਲੈਂਦੇ ਨੇ, ਉਹਨਾਂ ਦੀ ਫਿਰ ਪਰਸਨਲ ਆਇਡੈਂਟੀਫਿਕੇਸ਼ਨ, ਫਿਜ਼ੀਕਲ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਨੂੰ ਸਰਟੀਫਿਕੇਟ ਦਿੰਦੇ, ਤੁਸੀਂ ਪੈਨਸ਼ਨ ਪੈਨਸ਼ਨ ਲਈ ਜਾਓ। ਉਹ ਦੁਬਾਰਾ Life certificate ਉਸ ਬਹਾਨੇ ਹਿੰਦੁਸਤਾਨ ਦੀ ਜਿਹੜੀ ਜਿਹੜੇ ਸਰਕਾਰ ਦੇ ਅਹਿਲਕਾਰ ਨੇ, ਜਿਹੜੇ ਸਫਾਰਤਖਾਨਿਆਂ ਵਿੱਚ ਤਾਇਨਾਤ ਨੇ, ਜਿਹੜੇ RAW ਦੇ ਅਫਸਰ ਨੇ, ਏਜੰਸੀਆਂ ਦੇ ਅਫਸਰ ਨੇ, ਆਈਬੀ ਦੇ ਲੋਕ ਨੇ, ਉਹ ਜਾ ਕੇ ਉਹਨਾਂ ਬੁੱਢਿਆਂ ਠੇਰਿਆਂ ਦੇ ਕੋਲੋਂ ਸਿੱਖਾਂ ਨੂੰ ਜਾ ਕੇ, ਬਾਕੀ ਜਿਹੜੇ Canada ਦੇ ਸ਼ਹਿਰ ਸ਼ਹਿਰੀ ਨੇ, ਹਿੰਦੁਸਤਾਨੀ ਵੀ ਨੇ, ਉਹਨਾਂ ਨੂੰ ਜਾ ਕੇ ਮਿਲਦੇ ਨੇ, ਪੰਜਾਬੀਆਂ ਨੂੰ ਮਿਲਦੇ ਨੇ ਤੇ ਜਾ ਕੇ ਉਹਨਾਂ ਨੂੰ ਆਪਣੇ ਵੱਲ ਕਰਦੇ ਨੇ, ਉਹਨਾਂ ਦੀ ਬ੍ਰੇਨ ਵਾਸ਼ਿੰਗ ਕਰਦੇ ਉੱਥੇ। ਉਹਨਾਂ ਨੂੰ ਕਹਿੰਦੇ, ਦੇਖੋ ਜੀ, ਸਰਕਾਰ ਤੁਹਾਨੂੰ ਪੈਨਸ਼ਨ ਦੇ ਰਹੀ ਏ, ਹਿੰਦੁਸਤਾਨੀ ਸਰਕਾਰ ਤੁਹਾਨੂੰ ਪੈਸਾ ਦੇ ਰਹੀ ਏ, ਤੁਹਾਨੂੰ ਆਖਰੀ ਕਰ ਦੇ ਰਹੀ ਏ, ਤੇ ਤੁਸੀਂ ਇਹ ਜਿਹੜੇ ਕੰਮ ਕਰਦੇ ਪਏ ਹੋ, ਇਹ ਜਿਹੜੇ ਤੁਸੀਂ Punjab Punjabi Punjab Punjabi ਤੇ ਖਾਲਿਸਤਾਨ ਕਰਦੇ ਹੋ, ਇਹ ਬੰਦ ਕਰ ਦਿਓ। ਇਸ ਤਰ੍ਹਾਂ ਦੇ ਕੰਮ ਕਰਦੇ। ਹੁਣ ਉਹਨੂੰ ਰੋਕਣ ਵਾਸਤੇ Sikhs for Justice ਦਾ ਇੱਕ ਸੁਨੇਹਾ ਇਹ ਜ਼ਰਾ ਪਹਿਲੇ ਸੁਣੋ ਪੰਨੂ ਸਾਹਿਬ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਆਪਾਂ ਇੱਥੇ ਅੱਗੇ ਗੱਲ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Canada ਦੇ ਵਿੱਚ ਹਿੰਦੁਸਤਾਨ ਅੱਤਵਾਦ ਹਿੰਦੂਤਵਾ ਦਾ ਨਵਾਂ ਨਾਮ ਹੈ Dinesh Patnaik, Indian ਹਾਈ ਕਮਿਸ਼ਨਰ ਅੱਤਵਾਦੀ ਹਿੰਦੂ Dinesh Patnaik, ਜਿਸ ਨੇ ਆਉਂਦਿਆਂ ਹੀ ਦੁਬਾਰਾ Life certificate ਕੈਂਪਸ ਜਿਹੜੇ ਹੈ ਉਹ ਸ਼ੁਰੂ ਕਰ ਦਿੱਤੇ ਹੈ, where they hire foot soldiers to do surveillance on pro-Khalistan referendum activists and give information about Canadians.
Dinesh Patnaik ਨੇ Canada ਦੇ ਵਿੱਚ ਪੈਰ ਪਾਉਂਦਿਆਂ ਹੀ ਦੁਬਾਰਾ ਸ਼ੁਰੂ ਕਰ ਦਿੱਤਾ ਹੈ ਖਾਲਿਸਤਾਨ ਪੱਖੀ ਸਿੱਖਾਂ ਦੇ ਖਿਲਾਫ ਇੱਕ ਜੰਗ ਦਾ ਐਲਾਨ, and Sikhs for Justice is going to respond back to this Hindu terrorist Dinesh Patnaik. We are calling for Dinesh Patnaik's citizen arrest. This is my advisory to management committees of mandirs and gurdwaras. Do not allow Indian consulate members in mandirs and gurdwaras, as they are challenging the Canadian sovereignty, as they are planning to assassinate pro-Khalistan Sikhs, and they have already assassinated Shaheed Nijjar. The justice demands, the justice demands accountability, and we Sikhs for Justice is going to make sure that following the Canadian laws, we are going to hold Dinesh Patnaik accountable for directing the new assassination plots in Canada. We are calling for Dinesh Patnaik's citizens arrest. Life certificate camps ਤੇ ਮੈਂ ਮੰਦਰ ਤੇ ਗੁਰਦੁਆਰਾ ਸਾਹਿਬਾਨ ਨੂੰ ਕਹਿਣਾ ਚਾਹਨਾ, ਤੁਸੀਂ ਖਾਲਿਸਤਾਨੀ ਪੱਖੀ ਸਿੱਖਾਂ ਦਾ ਤੇ Canada ਦਾ ਸਾਥ ਦਿਓ। Do not side with the enemy, Narendra Modi's India, because now you have a choice, Indo-Canadian Hindus. Either you follow the Canadian laws and just respect Canadian sovereignty, or you have a time to go back to Narendra Modi's India. ਜਿਵੇਂ ਅਸੀਂ ਇਕੱਤੀ ਅਕਤੂਬਰ ਨੂੰ ਹਿੰਦੁਸਤਾਨ ਦੇ ਅੱਤਵਾਦ ਖਾਨੇ ਟੋਰਾਂਟੋ, ਆਟਵਾ ਤੇ ਵੈਨਕੂਵਰ ਘੇਰਨੇ ਐ, ਉਦਾਂ ਹੀ ਇੰਡੀਅਨ ਕੌਂਸਲੇਟ ਦੇ ਆਫੀਸ਼ੀਅਲਸ ਜਿਹੜੇ Life certificate ਕੈਂਪਸ ਦੇ ਵਿੱਚ ਆਉਣਗੇ ਨਵੰਬਰ ਦੇ ਵਿੱਚ, ਉਹਨਾਂ ਨੂੰ ਖਾਲਿਸਤਾਨ ਪੱਖੀ ਸਿੱਖਾਂ ਦਾ ਸਾਹਮਣਾ ਕਰਨਾ ਪਏਗਾ।
ਇਹ ਤੁਸੀਂ ਗੱਲ ਸੁਣੀ Gurpatwant Singh Pannun ਦੀ, ਇਹ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਹੈਗਾ ਕਾਨੂੰਨ ਹੈਗਾ Canada ਦਾ, ਤੁਹਾਨੂੰ ਦੱਸਿਆ ਇਹਨਾਂ ਨੇ ਕਿ ਉਹਦੇ ਵਿੱਚ ਤੁਸੀਂ ਜਿਹੜਾ ਆਪਣਾ ਇਹਨਾਂ ਦੀ ਪਬਲਿਕ ਇੰਟਰਸਟ ਕਰ ਸਕਦੇ ਆ। ਉਹ ਕਿਹੜਾ ਕਿਹੜਾ ਕਾਨੂੰਨ ਹੈ, ਉਹ ਮੈਂ ਤੁਹਾਡੇ ਸਾਹਮਣੇ ਰੱਖ ਦਿੰਨਾ। ਇਹ ਤੁਸੀਂ ਤੁਹਾਡੇ ਸਾਹਮਣੇ ਮੈਂ ਕਾਨੂੰਨ ਰੱਖ ਦਿੰਨਾ ਅੰਡਰ ਸੈਕਸ਼ਨ ਚਾਰ ਸੌ ਚੁਰਾਨਵੇਂ, ਚਾਰ ਸੌ ਚੁਰਾਨਵੇਂ ਇੱਕ ਐਂਡ ਦੋ, ਠੀਕ ਹੈ ਜੀ, ਸਬ ਸਬ ਆਰਟੀਕਲ ਦੋ ਉਹਦਾ ਚਾਰ ਸੌ ਚੁਰਾਨਵੇਂ ਛੇ ਜਿਹੜਾ ਇਹਦਾ ਕ੍ਰਿਮੀਨਲ ਆਪਣਾ Court ਦਾ Canada ਦਾ ਜਿਹੜਾ have citizen have right to detain any person committing or attempting an indictable offense including conspiracy ਚਾਰ ਸੌ ਪੈਂਹਠ ਤੇ espionage ਸੋਲਾਂ, Security of Information Act, ਠੀਕ ਹੈ ਜੀ, counselling of participation in assassination plot ਚਾਰ ਸੌ ਚੌਂਹਠ ਤੇ ਚਾਰ ਸੌ ਪੈਂਹਠ ਕ੍ਰਿਮੀਨਲ ਕੋਡ। ਇਹ ਇੱਕ ਕਾਨੂੰਨ ਦੀਆਂ ਧਾਰਾ ਤੁਹਾਨੂੰ ਮੈਂ ਦੱਸ ਰਿਹਾ, ਪੰਨੂ ਸਾਹਿਬ ਨੇ ਵੀ ਦੱਸੀਆਂ ਕਿ ਅਗਰ ਕੋਈ ਬੰਦਾ ਇਹਨਾਂ ਚੀਜ਼ਾਂ 'ਚ ਇਨਵੋਲਵ ਹੋਵੇ ਤੇ ਜਿਹੜੀ ਪਬਲਿਕ ਹੈ ਉਹ ਉਹਨੂੰ ਫੜ ਕੇ ਤੇ ਪੁਲਿਸ ਦੇ ਹਵਾਲੇ ਕਰ ਸਕਦੀ।
ਪਬਲਿਕ ਨੇ ਆਪ ਕੁਝ ਨਹੀਂ ਕਰਨਾ, ਨਾ ਆਪਣਾ ਪੰਨੂ ਸਾਹਿਬ ਨੇ ਕੁਝ ਕਰਨਾ, ਨਾ ਸਿੱਖਾਂ ਨੇ ਕੁਝ ਕਰਨਾ, ਨਾ ਕਿਸੇ Punjabi ਨੇ ਕੁਝ ਕਰਨਾ। ਇਹਦੀ ਮਮਾਨੀਅਤ ਹੈ। ਫੜ ਕੇ ਪਬਲਿਕ ਜਸਟਿਸ ਨਹੀਂ, ਮੌਬ ਜਸਟਿਸ ਨਹੀਂ ਕਰਨਾ, ਉਹਨੂੰ ਫੜ ਕੇ ਤੇ ਪੁਲਿਸ ਦੇ ਹਵਾਲੇ ਕਰੋ। ਦੱਸੋ ਜੀ ਕਿ ਇਹ ਹੈ ਨਾ ਜਿਹੜੇ ਇਹ ਜਿਹੜੀ ਤੁਹਾਡੇ ਕ੍ਰਿਮੀਨਲ ਕੋਡ ਹੈ, ਜਿਹੜੇ ਕਾਨੂੰਨ ਹੈ, ਇਹਦੀ ਖਿਲਾਫ ਵਰਜ਼ੀਆਂ ਬੰਦਾ ਕਰ ਰਿਹਾ। ਇਹ ਤੁਸੀਂ ਦੇਖੋ, ਐਸਪੋਨਾਜ ਬਕਾਇਦਾ ਤੌਰ ਤੇ Patnaik ਕਰਵਾ ਰਿਹਾ, ਸਿੱਖਾਂ ਦੇ ਪਿੱਛੇ ਲਾਇਆ ਹੋਇਆ। ਇੰਦਰਜੀਤ ਗੋਸਲ ਦਾ ਕੇਸ ਬਿਲਕੁਲ ਕਲਾਸੀਕਲ ਹੈ। ਉਸ ਤੋਂ ਬਾਅਦ ਬਾਕੀ ਜਿਹੜਾ ਜਸੂਸੀਆਂ ਹੋ ਗਈਆਂ, ਧਮਕਾਣ ਧਮਕੂਣ ਹੋ ਗਿਆ, ਸਾਰਾ ਕੁਝ ਹੈ, ਜਿੰਨੇ ਵੀ ਜਿਹੜੇ ਆਪਣੇ ਇਹਦੇ ਆਪਣੇ ਲਿਖੇ ਹੋਏ ਨੇ ਕੇਸ, ਠੀਕ ਹੈ ਜੀ। ਕਨਸਪੀਰੇਸੀ ਕਨਸਪੀਰੇਸੀ ਸਾਜ਼ਿਸ਼ਾਂ ਕਰ ਰਹੇ ਬੈਠੇ ਉੱਤੇ ਜਿਹੜੇ ਇਹਨਾਂ ਦੇ ਆਪਣਾ ਇਹ ਜਿਹੜੇ ਕੌਂਸਲ ਖਾਨੇ ਨੇ, ਇਹ ਵੈਸੇ ਸਾਜ਼ਿਸ਼ਾਂ ਦਾ ਗੜ੍ਹ ਨੇ, ਅੱਤਵਾਦ ਦਾ ਘਰ ਹੈਗਾ। ਤੇ ਉਹ ਇਸ ਵਾਸਤੇ ਇਹ Sikhs for Justice ਨੇ ਕਿਹਾ ਕਿ ਤੁਸੀਂ ਆਪਣਾ ਜਿਹੜੇ ਲੋਕ ਇੱਥੇ ਆਣ, ਉਹਨਾਂ ਦੇ ਤੁਸੀਂ ਜਿਹੜਾ ਜਦੋਂ Life certificate ਗੁਰਦੁਆਰਿਆਂ 'ਚ ਆਣ, ਤੁਸੀਂ ਉਹਨਾਂ ਦਾ ਉਹਨਾਂ ਨੂੰ ਘੇਰੋ, ਘਿਰਾਓ ਕਰੋ, ਉਹਨਾਂ ਨੂੰ ਤੁਸੀਂ ਕਨਫਰੰਟ ਕਰੋ, ਉਹਨੂੰ ਦੱਸੋ ਕਿ ਤੁਸੀਂ ਕੰਮ ਗਲਤ ਕਰ ਰਹੇ ਹੋ, ਤਾਂ ਕਿ ਪੈਗਾਮ ਜਾਏ ਹਿੰਦੁਸਤਾਨ ਤੱਕ। ਦਿੱਲੀ ਪਹਿਲੇ ਤੰਗ ਹੈ, ਦਿੱਲੀ ਤੰਗ ਹੈਗਾ ਕਿਉਂਕਿ ਵੋਟਾਂ ਆਉਣ ਵਾਲੀਆਂ, ਤੇਈ ਨਵੰਬਰ ਨੂੰ ਓਟਵਾ ਦੇ ਵਿੱਚ ਵੋਟਾਂ ਪੈਣੀਆਂ, ਸਾਰਿਆਂ ਨੂੰ ਤੁਹਾਨੂੰ ਪਤਾ। ਤੇ ਚੜ੍ਹਦੀ ਕਲਾ 'ਚ ਨੇ ਸਾਰੇ ਸਿੰਘ, ਤੇ ਜਿਹੜੀ ਆਪਣੀ ਕੈਂਪੇਨ ਹੈ, ਕੈਂਪੇਨ ਵੀ ਜਿਹੜਾ ਆਪਣਾ ਉਹ ਉਹ ਜਨਾਬ ਚੜ੍ਹ ਕੇ ਬੋਲ ਰਹੀ ਹੈ, ਕੈਂਪੇਨ ਚੱਲ ਰਹੀ ਹੈ। ਤੇ ਓਟਵਾ ਦੇ ਵਿੱਚ ਪਾਰਲੀਮੈਂਟ ਬਿਲਡਿੰਗ ਵਿੱਚ ਵੋਟਾਂ ਦਾ ਸਟਾਲ ਲੱਗਣਾ ਤੇ ਤੁਸੀਂ ਉੱਥੇ ਜਾ ਕੇ ਸਾਰਿਆਂ ਨੂੰ ਵੋਟਾਂ ਪਾਣੀਆਂ। ਸਿੰਘ ਬੜੇ ਐਂਥੂਸੀਆਸਟਿਕ ਨੇ, ਉਹ ਸਾਰੇ ਵੋਟਾਂ ਪਾਣਗੇ ਕਿਉਂਕਿ ਪਹਿਲੇ ਜਿਹੜੇ ਪੰਜ ਛੇ ਮੁਲਕਾਂ ਵਿੱਚ ਵੋਟਾਂ ਆਲਰੇਡੀ ਪਾ ਚੁੱਕੇ ਨੇ। ਇਹ ਰੈਫਰੈਂਡਮ ਚੱਲ ਰਿਹਾ ਜਿਹਨੇ ਕਿ ਖਾਲਿਸਤਾਨ ਦੇ ਉੱਤੇ ਛੱਤਾਂ ਪਾਉਣੀਆਂ। ਇਹ ਇਹ ਪੰਨੂ ਸਾਹਿਬ ਨੇ ਜਿਹੜਾ ਬਿਲਕੁਲ ਰਾਈਟਲੀ ਇਹ ਕਾਲ ਦਿੱਤੀ ਹੈ ਤਾਂ ਕਿ Patnaik ਦਾ ਜਿਹੜਾ ਕਮ ਸੇ ਕਮ ਜਿਹੜਾ ਉੱਥੇ ਬਹਿ ਕੇ Canada ਦੇ ਖਿਲਾਫ ਵੀ ਸਾਜ਼ਿਸ਼ਾਂ ਕਰ ਰਿਹਾ, ਜਿਹੜਾ ਕਹਿ ਰਿਹਾ ਦੇਖੋ ਜੀ Canada 'ਚ ਹਿੰਦੂ ਸੇਫ ਨਹੀਂ, ਇੰਡੀਅਨ ਸੇਫ ਨਹੀਂ, ਮੈਨੂੰ ਦੇਖੋ, ਮੈਨੂੰ ਪ੍ਰੋਟੈਕਸ਼ਨ, ਮੈਨੂੰ ਮੈਂ ਪ੍ਰੋਟੈਕਸ਼ਨ ਲਈ। ਭਾਈ ਤੂੰ ਨਾ ਪ੍ਰੋਟੈਕਸ਼ਨ ਲੈ, ਤੂੰ ਤੇ ਪ੍ਰੋਟੈਕਸ਼ਨ ਲਈ ਹੈ ਫਾਰ ਪਰਪਸ, ਪਰਪਸਫੁੱਲੀ, ਤਾਂ ਕਿ ਜ਼ਲੀਲ ਕਰੇ ਤੂੰ Canada ਦੇ ਸਿਸਟਮ ਨੂੰ ਔਰ ਕਾਊਂਟਰ ਕਰੇ, ਕਾਊਂਟਰ ਨੈਰੇਟਿਵ ਜਿਹੜਾ ਨਾ ਬਣਾਏ ਸਿੱਖਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ, ਖਾਲਿਸਤਾਨ ਪੱਖੀ ਸਿੱਖਾਂ ਦੇ ਖਿਲਾਫ ਕਾਊਂਟਰ ਨੈਰੇਟਿਵ ਬਣਾਉਣ ਵਾਸਤੇ ਇਹ ਆਰਸੀਐਮਪੀ ਕੋਲੋਂ ਪ੍ਰੋਟੈਕਸ਼ਨ ਲਈ Dinesh Patnaik ਨੇ। ਇਹ ਬੜੇ ਘਾਕ ਨੇ, ਬੜੇ ਸ਼ਾਤਰ ਨੇ, ਇਹਨਾਂ ਦੀਆਂ ਚਾਲਾਂ ਨੂੰ ਸਮਝਣਾ ਪੈਂਦਾ ਹੈ, ਇਹਨਾਂ ਦੀਆਂ ਚਾਲਾਂ ਨੂੰ ਸਮਝਣਾ ਪੈਂਦਾ ਹੈ, ਐਵੇਂ ਨਹੀਂ। ਇਹ ਆਪਣਾ ਪੰਨੂ ਸਾਹਿਬ ਦਾ ਸੁਣਿਆ ਤੁਸੀਂ, ਸੁਣ ਲਿਆ। ਹੁਣ ਆਪਾਂ ਅੱਗੇ ਆਉਣੇ ਜਿਹੜਾ ਜਸਟਿਸ ਡਿਲੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ India ਭੱਜ ਗਿਆ ਤੇ Nikhil Gupta ਨੇ Nikhil Gupta ਨੇ ਜਿਹੜਾ ਟੌਪ ਦਾ, ਪਹਿਲੇ ਦੱਸੋ, ਕਿਉਂਕਿ ਸਰਕਾਰ ਜਿਹੜੀ ਉਹ ਪਿੱਛੇ ਪੈਸੇ ਤੋਂ ਪਿੱਛੇ ਨਹੀਂ ਹਟ ਰਹੀ, RAW ਜਿਹੜੀ RAW ਪੈਸੇ ਤੋਂ ਪਿੱਛੇ ਨਹੀਂ ਹਟ ਰਹੀ। ਉਹਨੇ ਟੌਪ ਦਾ ਡਿਫੈਂਸ ਲਾਇਰ ਪਹਿਲੇ Nikhil Gupta ਨੂੰ ਪ੍ਰੋਵਾਈਡ ਕੀਤਾ ਸੀ, ਪਰ ਹੁਣ ਚੂੰਕਿ ਹੁਣ ਚੂੰਕਿ ਡਿਲੇ ਕਰਵਾਉਣਾ ਸੀ, ਤੁਹਾਨੂੰ ਪਤਾ ਟ੍ਰਾਇਲ ਸ਼ੁਰੂ ਹੋਣ ਲੱਗਾ ਸੀ, pre trial pre trial conference ਜਿਹੜੀ ਸੀ ਉਹਦਾ ਟਾਈਮ ਆ ਗਿਆ ਸੀ ਅਕਤੂਬਰ ਵਿੱਚ, ਤੇ ਨਵੰਬਰ ਟ੍ਰਾਇਲ ਸ਼ੁਰੂ ਹੋਣਾ ਸੀ ਤੇ ਗੱਲ 'ਚ ਰੱਸਾ ਪੈਣਾ ਸੀ। ਉਹਨੂੰ ਅੱਗੇ ਲਿਜਾਣ ਵਾਸਤੇ, ਡਿਲੇ ਕਰਨ ਵਾਸਤੇ, ਡਿਲੇਇੰਗ ਟੈਕਟਿਕਸ ਮੁਜਰਮ ਦੇ ਕੋਲ ਡਿਲੇਇੰਗ ਟੈਕਟਿਕਸ ਕੀ ਹੁੰਦਾ? ਮੈਨੂੰ ਜੀ ਫਲਾਨਾ ਕਾਗਜ਼ ਨਹੀਂ ਮਿਲਿਆ, ਮੈਨੂੰ ਫਲਾਨੀ ਚੀਜ਼ ਨਹੀਂ ਮਿਲੀ। ਉਹ ਹੁਣ ਸਾਰੀਆਂ ਚੀਜ਼ਾਂ ਪੂਰੀਆਂ, ਕਿਉਂਕਿ ਪ੍ਰੋਸੀਕਿਊਸ਼ਨ, ਫੈਡਰਲ ਪ੍ਰੋਸੀਕਿਊਸ਼ਨ ਨੇ ਜਨਾਬ ਢੇਰ ਲਾ ਦਿੱਤੇ ਉੱਥੇ ਸਾਰੇ, ਜਿੰਨੀ Court ਫਾਈਲਿੰਗ ਸੀ ਸਾਰੀ ਪਾਤੀ, ਸਾਰਾ ਕੁਝ ਜਿਹੜੇ ਵਰਕੇ ਸਾਰੇ ਸਾਹਮਣੇ ਰੱਖ ਦਿੱਤੇ। ਹੁਣ ਕੀ ਬਹਾਨਾ ਸੀ? ਹੁਣ ਬਹਾਨਾ ਜੀ ਮੈਂ ਆਪਣਾ ਵਕੀਲ ਚੇਂਜ ਕਰਨਾ। ਆਖਰੀ ਬਹਾਨਾ ਇਹ ਹੁੰਦਾ ਆਪਣਾ ਮੁਜਰਮ ਦੇ ਕੋਲ ਜੀ ਕਿ ਮੈਂ ਵਕੀਲ ਚੇਂਜ ਕਰਨਾ ਜੀ। ਤੇ ਵਕੀਲ ਚੇਂਜ ਕਰਨ ਦੀ ਜਿਹੜੀ ਸੁਣਵਾਈ ਹੋਈ ਹੈ, ਉਹਦੇ ਵਿੱਚ ਜੱਜ ਨੇ ਉਹਨਾਂ ਨੂੰ ਵਕੀਲ ਚੇਂਜ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਤੇ ਜਿਹੜਾ ਆਪਣਾ ਕੀ ਕਹਿੰਦੇ ਨੇ ਉਹਨੇ ਮਨੂਵਰਿੰਗ ਜਿਹੜੀ ਗੁਪਤਾ ਦੀ, ਉਹਦੇ ਵਿੱਚ ਸਿਰਫ ਪੰਦਰਾਂ ਵੀਹ ਦਿਨ ਜਿਹੜਾ ਹੁਣ ਮਜ਼ੀਦ ਅੱਗੇ ਚਲਾ ਗਿਆ, ਜ਼ਿਆਦਾ ਦੇਰ ਤੇ ਨਹੀਂ ਹੋਏਗਾ। ਇਹ ਆਪਣਾ ਜਿਵੇਂ top U S defence lawyer ਸੀ, ਜਿਹੜਾ ਯੂਐਸ ਦਾ ਸਭ ਤੋਂ ਵੱਡਾ ਜਿਹੜਾ ਆਪਣਾ ਕਹਿ ਲਓ ਕਿ ਨਾਮੀ ਗ੍ਰਾਮੀ ਮੰਨਿਆ ਤੰਨਿਆ ਡਿਫੈਂਸ ਲਾਇਰ ਸੀ, ਠੀਕ ਹੈ ਜੀ, ਮੈਥਿਊ ਲਾਰੋਚ, ਮੈਥਿਊ ਲਾਰੋਚ, ਉਹਨੂੰ ਉਹਨੇ ਹਟਾ ਦਿੱਤਾ। ਉਹਨੂੰ ਹਟਾ ਕੇ ਤੇ ਜਨਾਬ ਇਹਨਾਂ ਨੇ ਹੁਣ ਜਿਹੜਾ ਸੀ ਨਵਾਂ ਕਿਹੜਾ ਰੱਖ ਲਿਆ ਬੰਦਾ? ਡੇਵਿਡ ਟੋਗਰ। ਡੇਵਿਡ ਟੋਗਰ ਨੂੰ ਜਨਾਬ ਇਹਨਾਂ ਨੇ ਹਾਇਰ ਕਰ ਲਿਆ, ਜਿਹਦੀ ਕਿ ਆਪਣਾ ਉਹਨਾਂ ਨੇ ਕੀ ਕਹਿੰਦੇ ਨੇ ਇਜਾਜ਼ਤ ਦੇ ਦਿੱਤੀ ਹੈ ਇਹਨੇ ਆਪਣਾ ਅਦਾਲਤ ਨੇ ਕਿ ਠੀਕ ਹੈ ਜੀ, ਤੁਸੀਂ ਕਰ ਲਓ, ਨਵਾਂ ਨਵਾਂ ਵਕੀਲ ਕਰ ਲਓ। ਇਹ ਹੁਣ ਅੱਗੇ ਇਹਦਾ ਹੋਇਆ ਕੀ, ਹੋਏਗਾ ਕੀ, ਇਹ ਤੁਹਾਨੂੰ ਮੈਂ ਦੱਸ ਦਿੰਦਾ। ਇਹ ਤੁਸੀਂ ਦੇਖਦੇ ਪਏ ਹੋ ਆਪਣਾ ਜਿਹੜਾ ਇਹਦਾ ਜੱਜ ਦਾ ਆਰਡਰ ਹੈ, ਇਹ ਤੁਸੀਂ ਦੇਖ ਲਓ। ਜੱਜ ਨੇ ਆਰਡਰ ਲਿਖਿਆ ਜਨਾਬ ਜੀ, "The court consequently appointed Mister Togar as a counsel in this matter. The court adjourned the pre-trial conference set for," ਜਿਹੜੀ ਕਿ ਪਹਿਲੇ ਯਾਨੀ ਕਿ ਪ੍ਰੀ ਟ੍ਰਾਇਲ ਕਾਨਫਰੰਸ ਜਿਹੜੀ ਸੈੱਟ ਫਾਰ ਅਕਤੂਬਰ ਚੌਵੀ ਨੂੰ ਜਿਹੜੀ ਹੋਣੀ ਸੀ, ਚੌਵੀ ਅਕਤੂਬਰ ਨੂੰ ਜਿਹੜੀ ਹੋਣੀ ਸੀ ਦਸ ਵਜੇ, ਉਹ ਹੁਣ pre trial conference is now scheduled for November ਚੌਦਾਂ। ਇੰਨੇ ਦਿਨ ਮਿਲ ਗਿਆ ਜੀ ਕਿ ਚੌਵੀ ਨੂੰ ਹੋਣੀ ਸੀ, ਇਹ ਹੁਣ ਚੌਦਾਂ ਨੂੰ ਚਲੀ ਗਈ ਹੈ। ਚੌਦਾਂ ਨਵੰਬਰ ਨੂੰ ਪ੍ਰੀ ਟ੍ਰਾਇਲ ਕਾਨਫਰੰਸ ਹੋਏਗੀ ਐਟ ਗਿਆਰਾਂ ਵਜੇ to to select a new date for trial. ਇਹ ਪ੍ਰੀ ਟ੍ਰਾਇਲ ਕਾਨਫਰੰਸ ਜਿਹੜੀ ਚੌਦਾਂ ਤਰੀਕ ਨੂੰ ਹੋਣੀ ਹੈ, ਇਹਦੇ ਵਿੱਚ ਨਵੀਂ ਡੇਟ ਜਿਹੜੀ ਟ੍ਰਾਇਲ ਦੀ ਹੈ ਉਹ ਜਿਹੜੀ ਨਾ ਉਹ ਸਾਂਝੀ ਕਰਨਗੇ ਸਾਰਿਆਂ ਦੇ ਨਾਲ ਰਲ ਕੇ ਤੇ ਡੇਟ ਰੱਖੀ ਜਾਏਗੀ, ਜਿਹੜੀ ਕਿ ਪ੍ਰੋਬੇਬਲੀ ਕੋਈ ਦਸੰਬਰ ਦੀ ਮੇਰਾ ਖਿਆਲ ਡੇਟ ਨਿਕਲੇਗੀ, ਦਸੰਬਰ ਦੀ ਨਿਕਲੇਗੀ। ਅੱਗੇ ਤੋਂ ਪੰਦਰਾਂ ਦਿਨ ਚਲਾ ਜਾਏਗਾ, ਲੇਕਿਨ ਇਹ ਵੇ ਕਿ ਕੰਮ ਤੇ ਹੋਣਾ ਹੀ ਹੋਣਾ, ਇਹ ਬੱਚਤ ਤੇ ਹੋਣੀ ਨਹੀਂ ਇਹਨਾਂ ਦੀ। ਲੇਕਿਨ ਉਹ ਔਨ ਮੋਸ਼ਨ ਫਰਾਮ ਦੀ ਇਹ ਕਹਿ ਰਹੇ ਨੇ ਜਨਾਬ ਜੀ ਕਿ ਅੱਗੇ ਜਿਹੜਾ ਆਪਣਾ government and consent of the defence, time until November fourteen excluded from speedy trial calculation purpose in the interest of justice. ਇਹ ਤੁਹਾਨੂੰ ਮੈਂ ਦੱਸਿਆ ਸੀ ਕਿ ਆਖਰੀ ਲਾਈਨ ਜੱਜ ਨੇ ਜਿਹੜਾ, ਜੱਜ ਨੂੰ ਵੀ ਪਤਾ ਹੈ, ਜੱਜ ਨੂੰ ਵੀ ਪਤਾ ਕਿ ਇਹ ਜਿਹੜਾ ਮੁਜਰਮ ਹੈ ਇਹ ਡਿਲੇਇੰਗ ਟੈਕਟਿਕਸ ਲੈ ਕੇ ਆ ਰਿਹਾ। ਇਸ ਮੌਕੇ ਦੇ ਉੱਤੇ ਆਪਣਾ ਕਾਉਂਸਲ ਬਦਲਣ ਦਾ ਇੱਕ ਹੀ ਮਤਲਬ ਹੁੰਦਾ ਕਿ ਮੈਂ ਡਿਲੇ ਕਰਨਾ ਜੱਜ ਨੂੰ। ਜਿਹੜਾ ਡਿਲੇ ਕੀਤਾ ਉਹਨੇ, ਚੌਵੀ ਨੂੰ ਪ੍ਰੀ ਟ੍ਰਾਇਲ ਹੋਣੀ ਸੀ ਅਕਤੂਬਰ ਨੂੰ, ਉਹ ਚੌਦਾਂ ਨੂੰ ਚਲੀ ਗਈ, ਠੀਕ ਹੈ। ਇਹ ਵੀਹ ਪੱਚੀ ਦਿਨ ਜਿਹੜੇ ਉਹਨਾਂ ਨੇ ਲੈ ਲਿੱਤੇ ਤਾਂ ਕੋਈ ਮਜ਼ੀਦ ਕੋਈ ਆਪਣਾ ਕਰ, ਲੇਕਿਨ ਨਿਕਲਣਾ ਕੀ ਹੈ ਇਹ? ਕਿਉਂਕਿ ਇਹ ਕੇਸ ਜਿਹੜਾ ਕਹਿੰਦੇ ਨੇ ਉਹ ਦੀਵਾਰ ਤੇ ਲਿਖੀ ਹੋਈ ਤਹਿਰੀਰ ਦੀ ਤਰ੍ਹਾਂ ਹੈਗਾ, ਠੀਕ ਹੈ, ਕਿਨੇ ਸ਼ਟ ਐਂਡ ਕਲੋਜ਼ ਟ੍ਰਾਂਜੈਕਸ਼ਨ ਹੈ, ਠੀਕ ਹੈ ਜੀ, ਕਲੋਜ਼ ਐਂਡ ਸ਼ਟ ਟ੍ਰਾਂਜੈਕਸ਼ਨ ਹੈ, ਸਭ ਨੂੰ ਪਤਾ ਹੈ। ਇਸ ਵਾਸਤੇ ਜੱਜ ਨੇ ਵੀ ਮੈਂਸ਼ਨ ਕਰ ਦਿੱਤਾ ਕਿ ਇਹ ਜਿਹੜਾ ਟਾਈਮ ਹੈ, ਜਿਹੜਾ ਲਿਆ, ਇਹਨੂੰ ਅਸੀਂ ਕੱਢਾਂਗੇ ਵਿੱਚੋਂ, ਤਾਂ ਕਿ ਜਿਹੜਾ ਸਪੀਡੀ ਟ੍ਰਾਇਲ ਹੈ, ਉਹ ਸਾਡਾ ਜਿਹੜਾ ਟ੍ਰਾਇਲ ਜਿਹੜਾ ਉਹ ਜਸਟਿਸ ਦੇ ਇੰਟਰਸਟ ਵਿੱਚ ਜਿਹੜਾ ਉਹ ਅਸੀਂ ਜਿਹੜਾ ਨਾ ਉਹਨੂੰ ਕਵਰ ਕਰਾਂਗੇ ਉਹਨੂੰ। ਇਹ ਇਹ ਨਾ ਕਹਿਣ ਕਿਤੇ, ਜੱਜ ਨੂੰ ਵੀ ਪਤਾ, ਹਿੰਦੁਸਤਾਨੀ ਸਰਕਾਰ ਇਹ ਨਾ ਸਮਝੇ ਕਿ ਅਸੀਂ ਜਿਹੜਾ ਇਹ ਟਾਈਮ ਬਾਈ ਕਰ ਲਿਆ ਤੇ ਅਸੀਂ ਜਨਾਬ ਅੱਗੇ ਲੈ ਜਾਵਾਂਗੇ। ਜੱਜ ਦੇ ਵੀ ਜ਼ਿਹਨ ਵਿੱਚ ਹੈ ਕਿ ਇਹ ਕੰਮ ਜਿਹੜਾ ਇਹਨਾਂ ਨੇ ਗਲਤ ਕੀਤਾ। ਲੇਕਿਨ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਅਦਾਲਤਾਂ ਜਿਹੜੀਆਂ ਹੁੰਦੀਆਂ, ਉਹ for the sake of fair trial fair trial ਤਾਂ ਕਿ ਇਤਰਾਜ਼ ਨਾ ਹੋਏ ਅਪੀਲ ਵਿੱਚ ਜਾ ਕੇ ਅੱਗੇ ਕਹੇ ਜੀ ਮੈਨੂੰ ਸੁਣਿਆ ਨਹੀਂ, ਮੈਨੂੰ ਟਾਈਮ ਨਹੀਂ ਦਿੱਤਾ ਜੀ, ਮੈਂ ਦੇਖੋ ਜੀ ਆਪਣਾ ਵਕੀਲ ਬਦਲਣਾ ਸੀ, ਮੈਨੂੰ ਜੱਜ ਨੇ। ਇਹ ਚੀਜ਼ਾਂ ਜਿਹੜੀਆਂ ਫਿਰ ਟ੍ਰਾਇਲ ਵਿੱਚ ਅੱਗੇ ਉਹ ਕਹਿੰਦੇ ਕਿ ਕਮਜ਼ੋਰੀਆਂ ਪੈਦਾ ਕਰਦੀਆਂ, ਜਿਹਦੀ ਵਜ੍ਹਾ ਨਾਲ ਅੱਗੇ ਹਾਇਰ Court ਵਿੱਚ ਜਾ ਕੇ ਬੰਦਾ ਛੁੱਟ ਜਾਂਦਾ। ਸਾਡੇ ਤੇ ਇੱਥੇ ਆਮ ਹੈ ਮਾਮਲਾ, ਤੇ ਹਿੰਦੁਸਤਾਨ ਆਪਣਾ ਉਹਨਾਂ ਨੇ ਅਮਰੀਕਾ ਦੀ ਆਪਣਾ ਅਦਾਲਤ ਨੇ ਵੀ ਜਸਟਿਸ ਪੰਨੂ ਦੇ ਕੇਸ ਵਿੱਚ ਜਿਹੜਾ ਆਪਣਾ ਉਹਨਾਂ ਨੇ ਜਨਾਬ ਇਹ ਕਿਹਾ ਕਿ ਤੁਹਾਨੂੰ ਅਸੀਂ ਟਾਈਮ ਦੇ ਦਿੰਦੇ ਹਾਂ, ਪਰ ਇਹ ਇਹ ਨਾ ਸਮਝਿਆ ਜਾਏ ਕਿ ਇਹ ਬਸ ਟਾਈਮ ਜਿਹੜਾ ਜ਼ਾਇਆ ਹੋ ਗਿਆ। ਅਦਾਲਤ ਜਿਹੜਾ ਇੱਥੇ ਨਜ਼ਰ ਰੱਖੇਗੀ। ਤੇ ਹੁਣ ਜਿਹੜੀ ਆਪਣਾ ਇਹ ਚੌਦਾਂ ਨਵੰਬਰ ਨੂੰ ਪ੍ਰੀ ਟ੍ਰਾਇਲ ਕਾਨਫਰੰਸ ਹੋਣੀ, ਉਹਦੇ ਵਿੱਚ ਫਿਰ ਇਹਦੇ ਟ੍ਰਾਇਲ ਦੀ ਡੇਟ ਆਣੀ ਹੈ, ਉੱਥੇ ਵੀ ਤੁਹਾਨੂੰ ਅਸੀਂ ਨਜ਼ਰ ਰੱਖਾਂਗੇ। ਇਹਦੇ ਵਿੱਚ ਮਜ਼ੀਦ ਜਿਹੜਾ ਜੋ ਕੁਝ ਵੀ ਖੁਲਾਸਾ ਇਹਦੇ ਚ ਆ ਰਿਹਾ ਤੁਹਾਡੇ ਸਾਹਮਣੇ, ਮੈਂ ਪੂਰੇ ਰਫਤਾਰ ਦੇ ਨਾਲ ਸਾਰੀਆਂ ਵੀਡੀਓ, ਪੰਨੂ ਦਾ ਜਿਹੜਾ ਕੇਸ ਹੈ ਉਹਨੂੰ ਮੈਂ ਐਕਸਕਲੂਸਿਵ ਖਸੂਸੀ ਤੌਰ ਦੇ ਉੱਤੇ ਫਾਲੋ ਕਰ ਰਿਹਾ ਸੀ। ਤੁਹਾਨੂੰ ਉਹਦੀ ਨਿੱਕੀ ਨਿੱਕੀ ਡਿਟੇਲ ਜਿਹੜੀ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਜਿਸ ਤਰ੍ਹਾਂ ਹੁਣ Nikhil Gupta ਨੇ ਆਪਣਾ ਵਕੀਲ ਜਿਹੜਾ ਸੀ ਟੌਪ ਦਾ ਲਾਇਰ ਚੇਂਜ ਕਰਕੇ ਦੂਸਰਾ ਆਪਣਾ ਡਿਫੈਂਸ ਲਾਇਰ ਰੱਖਿਆ, ਇਹਦੀ ਵਜ੍ਹਾ ਸਿਰਫ ਇਹ ਹੀ ਸੀ ਤਾਂ ਕਿ ਟਾਈਮ ਬਾਈ ਕੀਤਾ ਜਾਵੇ, ਤੇ ਟਾਈਮ ਉਹਨਾਂ ਨੇ ਵੀਹ ਦਿਨ ਬਾਈ ਕਰ ਲਿਆ। ਉਹ ਜਿਹੜੀ ਜਿਹੜਾ ਫਾਇਆ ਜਿਹੜਾ ਫਾਇਆ ਗਲ ਗਲੇ 'ਚ ਫੰਦਾ, ਉਹ ਨਵੰਬਰ ਵਿੱਚ ਆਣਾ ਸੀ, ਉਹ ਦਸੰਬਰ 'ਚ ਹੋ ਜਾਏਗਾ। ਆਖਰ ਤੇ ਲੱਗਣਾ ਹੀ ਹੈ, ਕਿਉਂਕਿ ਪ੍ਰੋਸੀਕਿਊਸ਼ਨ ਦਾ ਕੇਸ ਬਹੁਤ ਵਾਟਰ ਟਾਈਟ ਹੈ, ਵਾਟਰ ਟਾਈਟ ਹੈ ਔਰ ਹਰ ਚੀਜ਼ ਸਾਹਮਣੇ ਹੈ, ਔਰ ਇਹਦਾ ਆਪਣਾ ਜਿਹੜਾ ਕਨਫੈਸ਼ਨ ਹੈ ਉਹ ਉਹ ਜਿਹੜਾ ਰਿਕਾਰਡ ਦੇ ਉੱਤੇ। ਇਹ ਤੁਹਾਨੂੰ ਅਸੀਂ ਆਪਣਾ ਗੱਲਾਂ ਜਿਹੜੀਆਂ ਦੱਸਣੀਆਂ ਸੀ ਤੋਂ ਕਿ ਹਿੰਦੁਸਤਾਨ ਕਿਸ ਤਰ੍ਹਾਂ ਜਿਹੜਾ ਆਪਣਾ ਉਹ ਕਰ ਰਿਹਾ। ਦੂਜਾ ਕੌਣ ਆਪਣੇ ਜਿਹੜਾ ਇਹ ਤੋਂ ਰੈਫਰੈਂਡਮ ਤੋਂ ਪਹਿਲੇ ਇਕੱਤੀ ਅਕਤੂਬਰ ਤੁਹਾਨੂੰ ਦੱਸਿਆ, ਡੇਟ ਯਾਦ ਰੱਖੋ, ਇਕੱਤੀ ਅਕਤੂਬਰ ਨੂੰ ਇਹਦੇ ਵਿੱਚ ਆਪਣਾ ਟੋਰਾਂਟੋ, ਓਟਵਾ ਤੇ ਵੈਨਕੂਵਰ ਦੇ ਵਿੱਚ ਜਿਹੜੇ ਕੌਂਸਲੇਟ ਨੇ, ਇਹਦੇ ਜਿਹੜੇ ਅੱਤਵਾਦੀ ਘਰ ਨੇ, ਉਹਨਾਂ ਦਾ ਜਿਹੜਾ ਘਿਰਾਓ ਕਰਨਾ ਹੈ, ਉੱਥੇ ਵੀ ਸਿੰਘਾਂ ਜਾਣਾ ਹੈ। ਇਹ ਇਕੱਤੀ ਅਕਤੂਬਰ ਹੈ। ਉਸ ਤੋਂ ਬਾਅਦ ਉਸ ਤੋਂ ਸਾਥ ਸਾਥ ਜਿਹੜਾ ਇਹ ਜਿਹੜਾ Life certificate ਜਿਹੜੇ ਜਿਹੜੇ ਗੁਰਦੁਆਰਿਆਂ ਜਾਏਗਾ, ਉਹਦਾ ਸ਼ਡਿਊਲ ਤੁਹਾਡੇ ਕੋਲ ਮੌਜੂਦ ਹੈ। ਉਹਦੇ ਤੁਸੀਂ ਜਨਾਬ ਇਹਨਾਂ ਦਾ ਘਿਰਾਓ ਕਰਨਾ, ਇਹਨਾਂ ਕੋਲ ਸਵਾਲ ਕਰਨਾ, ਕਨਫਰੰਟ ਕਰਨਾ ਇਹਨਾਂ ਨੂੰ ਕਿ ਤੁਸੀਂ ਜਿਹੜਾ ਆਪਣਾ ਸਿੱਖਾਂ ਦੀ ਤੇ ਪੰਜਾਬੀਆਂ ਦਾ ਜਿਹੜਾ ਤੁਸੀਂ ਪਿੱਛਾ, ਉਹਨਾਂ ਦੀ ਜਸੂਸੀਆਂ ਕਿਉਂ ਕਰਵਾ ਰਹੇ ਹੋ, ਉਹਨਾਂ ਨੂੰ ਕਿਉਂ ਤੰਗ ਕਰ ਰਹੇ ਹੋ? ਇਜਾਜ਼ਤ ਦਿਓ ਤੇ ਚੜ੍ਹਦੀ ਕਲਾ 'ਚ ਤੇ ਰੱਬ ਰਾਖਾ ਜੀ।